ਇੱਕ ਚੌਦਾਂ ਹਜ਼ਾਰ ਕਰੋੜ ਦੇ ਪੀ ਐਨ ਬੀ ਘੁਟਾਲੇ ਦਾ ਰੌਲਾ, ਜਿਹਦਾ ਰੌਲਾ ਪਹਿਲਾਂ ਤੋਂ ਚੱਲ ਰਿਹਾ ਸੀ, ਨੀਰਵ ਮੋਦੀ ਦਾ ਵੀ ਜ਼ਿਕਰ ਵਿੱਚ ਆਉਂਦਾ ਸੀ, ਇੱਕ ਹੋਰ ਸੀ Mehul Choksi, ਉਹਦੀ ਗ੍ਰਿਫਤਾਰੀ ਦੀ ਖਬਰ ਆਈ ਤੇ ਇਹ ਮਸਲਾ ਫੇਰ ਦੁਬਾਰੇ ਸਾਹਮਣੇ ਆ ਗਿਆ। ਹੀਰਿਆਂ ਦੇ ਵਪਾਰੀ ਤੋਂ ਐਡੇ ਵੱਡੇ ਘਪਲੇ ਦੇ ਵਿੱਚ ਜਾਂ ਐਡੇ ਵੱਡੇ ਘਪਲੇ ਦਾ ਪਲਾਨ ਕਰਨ ਵਾਲਾ ਬੰਦਾ ਕਿਵੇਂ ਇੰਨਾ ਵੱਡਾ ਚੱਕਰ ਪਾ ਗਿਆ ਜੀ? ਐਡੀ ਵੱਡੀ ਖੇਡ ਕਿਵੇਂ ਖੇਡ ਗਿਆ?
ਦੇਖੋ, ਇਹ ਗੱਲ ਸਤਾਰਾਂ ਅਠਾਰਾਂ ਦੀ ਆ, ਅਸੀਂ ਬੜੀਆਂ ਖਬਰਾਂ ਕੀਤੀਆਂ ਇਹਦੇ ਤੇ, ਉਦੋਂ ਅਸੀਂ ਕਰਦੇ ਹੁੰਦੇ ਸੀ ਪ੍ਰੋਗਰਾਮ ਤੇ ਬਹੁਤ ਕੀਤੀਆਂ ਖਬਰਾਂ।
ਹੂੰ ਜੀ।
ਮੰਨ ਲਓ ਕਿ ਇੱਕ ਵਾਰੀ ਕਹਿ ਲਓ ਕਿ ਇੰਡੀਆ 'ਚ ਹਨੇਰੀ ਆ ਗਈ, ਇਹ ਜੀ ਮਾਲੀਆ ਭੱਜ ਗਿਆ, ਇਹ ਜੀ ਨੀਰਵ ਮੋਦੀ, ਇਹ ਜੀ ਚੌਕਸੀ, ਇੰਨੇ ਗੁਜਰਾਤੀ ਭੱਜ ਗਏ।
ਹੂੰ
ਉਦੋਂ ਮਤਲਬ ਕਿ ਸੀਜ਼ਨ ਹੀ ਚੱਲ ਪਿਆ, ਜਿਵੇਂ ਹੁਣ ਕੰਬਾਈਨਾਂ ਦਾ ਸੀਜ਼ਨ ਚੱਲਦਾ ਨਾ, ਉਦੋਂ ਮਾਲ ਲਿਆ ਤੇ ਭੱਜ ਲਏ, ਉਹ ਸੀਜ਼ਨ ਹੀ ਚੱਲਿਆ।
ਹੂੰ ਜੀ ਜੀ। ਹੂੰ
ਨਰਿੰਦਰ ਮੋਦੀ ਦੀ ਉਹਨਾਂ ਦਿਨਾਂ 'ਚ ਬਹੁਤ ਬਦਨਾਮੀ ਹੋਈ।
ਬਿਲਕੁਲ।
ਇਹਨਾਂ ਦਾ ਜਿਹੜਾ ਇੱਕ ਫੇਮਸ ਡਾਇਲੋਗ ਸੀਗਾ, ਨਾ ਖਾਊਂਗਾ ਨਾ ਖਾਣੇ ਦੂੰਗਾ, ਉਹਦੇ ਤੇ ਸਵਾਲ ਉੱਠੇ।
ਹੂੰ
ਗੁਜਰਾਤੀ ਮੂਲ ਦੇ ਜਿਹੜੇ ਬੰਦੇ ਜ਼ਿਆਦਾਤਰ ਭੱਜੇ, ਉਹਨਾਂ ਨੂੰ ਲੈ ਕੇ ਸਵਾਲ ਉੱਠੇ। ਬਥੇਰਾ ਕੁਛ ਹੋਇਆ ਜੀ, ਬਥੇਰਾ ਕੁਛ ਹੋਇਆ।
ਜੀ।
ਗੱਲ ਇਹ ਆ ਕਿ ਬਈ ਜੇ ਆਪਾਂ ਅਗਾਂਹ ਜਾ ਕੇ ਦੇਖਦੇ ਹਾਂ
ਹੂੰ
ਤਾਂ ਇਹ ਚੌਕਸੀ ਭੱਜ ਗਿਆ, ਫਿਰ ਇਹ ਤੋਂ ਇਲਾਵਾ ਨੀਰਵ ਮੋਦੀ ਉਹ ਸ਼ਾਇਦ ਇੰਗਲੈਂਡ 'ਚ ਫੜਿਆ ਗਿਆ।
ਹੂੰ
ਆਪੋ ਵਿੱਚ ਦੀ ਇਹ ਰਿਸ਼ਤੇਦਾਰ ਆ ਗੂੜੇ।
ਜੀ।
ਸਰ, ਤੁਸੀਂ ਅਕਸਰ ਇੱਕ ਬ੍ਰਾਂਡ ਦੇਖਿਆ ਹੋਊਗਾ ਗਹਿਣਿਆਂ ਦਾ, ਸ਼ੋਰੂਮ ਹੁੰਦਾ ਵੱਡੇ ਸ਼ਹਿਰਾਂ 'ਚ, ਗੀਤਾਂਜਲੀ, ਗੀਤਾਂਜਲੀ ਜੇਮਸ ਕਹਿੰਦੇ ਨੇ ਸ਼ਾਇਦ ਉਹਨੂੰ।
ਜੀ।
ਇਹ ਬ੍ਰਾਂਡ ਇਹਨਾਂ ਦਾ।
ਹੂੰ ਗੀਤਾਂਜਲੀ ਬਹੁਤ ਫੇਮਸ, ਬਹੁਤ ਐਡ ਹੁੰਦੀ, ਵੱਡੇ ਵੱਡੀਆਂ ਐਕਟਰੈਸ ਉਹਦੀਆਂ ਐਡ ਕਰਦੀਆਂ ਨੇ ਜਵੈਲਰਸ ਦੀਆਂ।
ਹਾਂਜੀ, ਬਿਲਕੁਲ ਬਿਲਕੁਲ। ਤਦੇ ਤੇ ਫਿਰ ਇਹਨੇ ਹੱਥ ਵੀ ਮੋਟਾ ਮਾਰਿਆ, ਸਰੀਰ ਦਾ ਵੀ ਮੋਟਾ ਹੀ ਸੀ ਇਹ Mehul Choksi.
ਹੂੰ ਜੀ ਜੀ।
ਇਹ ਕੀ ਕਰਦੇ ਸੀਗੇ, ਥੋੜਾ ਜਿਹਾ ਤੁਹਾਨੂੰ ਦੱਸ ਦਿੰਦਾ ਕਿ ਕਾਂਡ ਕਿਵੇਂ ਕਰਦੇ ਸੀ। ਕਿਸੇ ਨੂੰ ਬਹੁਤਾ ਪਤਾ ਨਹੀਂ, ਕਿਉਂਕਿ ਅਸੀਂ ਉਦੋਂ ਕਾਫੀ ਪ੍ਰੋਗਰਾਮ ਕੀਤੇ ਇਹਨਾਂ ਤੇ, ਤਾਂ ਕਰਕੇ ਉਸ ਗੇਮ ਦਾ ਪਤਾ ਹੈ।
ਜੀ।
ਇੱਕ ਨਾ ਮਤਲਬ ਕਿ ਜਿਹੜਾ ਨਾ ਲੈਟਰ ਜਾਰੀ ਹੁੰਦਾ, ਸ਼ਾਇਦ ਲੈਟਰ ਆਫ ਅੰਡਰਟੇਕਿੰਗ ਕਹਿੰਦੇ ਉਹਨੂੰ,
ਹੂੰ
ਇੱਕ ਹੁੰਦਾ ਫੋਰਨ ਲੈਟਰ ਆਫ ਕ੍ਰੈਡਿਟ। ਇਹ ਦੋ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਾਗਜ਼ ਆ, ਜਿਨ੍ਹਾਂ 'ਚ ਗੜਬੜੀ ਕਰਕੇ ਇਹਨਾਂ ਬੰਦਿਆਂ ਨੇ ਤਕਰੀਬਨ ਦੱਸਦੇ ਆ ਕਿ ਚੌਦਾਂ ਹਜ਼ਾਰ ਕਰੋੜ ਨੂੰ ਥੁੱਕ ਲਾਈ।
ਜੀ। ਹੂੰ ਕੀ ਬਾਤ।
ਮਤਲਬ ਕਿ ਜਿੱਦਾਂ ਬੈਂਕ ਦੀ ਉਹ ਇੱਕ ਗਰੰਟੀ ਪੱਤਰ ਹੈ ਉਹ, ਇਹਨਾਂ ਨੇ ਬੈਂਕ ਵਾਲੇ ਪੱਟੇ ਸੀਗੇ ਵਿੱਚੋਂ ਕੁਝ, ਉਹ ਲੈਟਰ ਆਫ ਅੰਡਰਟੇਕਿੰਗ ਜਾਂ ਜਿਹੜਾ ਉਹ ਹੈਗਾ ਸੀਗਾ
ਹੂੰ ਹੂੰ ਜੀ।
Foreign letter of credit, ਉਹ ਸਾਰਾ ਕੁਝ ਕਰਕੇ ਇਹਨਾਂ ਨੇ ਚੂਨਾ ਲਾਇਆ।
Foreign letter of credit ਜੀ। ਹੂੰ
ਉਹ ਪੈਸੇ ਜਿਹੜੇ ਜਿਸ ਮੰਤਵ ਵਾਸਤੇ ਕਢਾਏਗਾ, ਉਹ ਮੰਤਵ ਵੀ ਪੂਰਾ ਨਹੀਂ ਕੀਤਾ। ਡਮੀ ਮਤਲਬ ਕਿ ਸਾਰਾ ਜੁਗਾੜ ਸੈੱਟ ਕਰਕੇ ਇਹਨਾਂ ਨੇ ਉਹ ਪੈਸਾ ਜਿਹੜਾ ਸੀਗਾ ਕਿਸੇ ਹੋਰ ਖਾਤੇ 'ਚ ਟ੍ਰਾਂਸਫਰ ਕਰ ਦਿੱਤਾ।
ਜੀ।
ਇਹ ਇਹ ਸਿੰਪਲ ਇਹਨੂੰ ਸਮਝਣਾ ਹੋਵੇ, ਕੁਝ ਇਸ ਤਰ੍ਹਾਂ ਦਾ ਇਹ ਮਾਮਲਾ ਸੀਗਾ।
ਹੂੰ
ਹੁਣ ਉਸ ਤੋਂ ਬਾਅਦ ਇਹ ਭੱਜਦਾ Mehul Choksi, ਸ਼ਾਇਦ ਉਹ ਇੱਧਰ ਜਿਹੜੇ ਵੈਸਟ ਇੰਡੀਜ਼ ਵਾਲੇ ਦੇਸ਼ ਹਨ, ਵੈਸਟ ਇੰਡੀਜ਼ ਕ੍ਰਿਕਟ ਟੀਮ ਹੈ, ਉਹ ਵੈਸਟ ਇੰਡੀਜ਼ ਕੋਈ ਦੇਸ਼ ਥੋੜ੍ਹੀ ਆ, ਉਹ ਦੀਪਾਂ ਦਾ ਇੱਕ ਸਮੂਹ ਹੈ ਕਹਿ ਲਓ, ਉੱਥੇ ਨਾ ਟਾਪੂਆਂ ਦਾ ਸਮੂਹ ਹੈ, ਤੇ ਵੱਖਰੇ ਵੱਖਰੇ ਜਿਵੇਂ ਬਾਰਬਾਡੋਸ ਹੈ, ਐਂਟੀਗਾ ਹੈ।
ਹੂੰ ਹੂੰ ਜੀ। ਹੂੰ ਸਮੂਹ ਹੈ ਜੀ।
ਇਹ ਐਂਟੀਗਾ 'ਚ ਵੀ ਰਿਹਾ।
ਹੂੰ
ਪਿਛਲੇ ਕੋਈ ਲਾ ਲਓ ਕਿ ਦੋ ਤਿੰਨ ਸਾਲ ਤੋਂ ਲਗਾਤਾਰ ਖਬਰਾਂ ਆ ਰਹੀਆਂ ਸੀਗੀਆਂ। ਉਸ ਤੋਂ ਬਾਅਦ ਇਹਦੀ ਜਿਹੜੀ ਘਰ ਦੀ ਆ ਪ੍ਰੀਤੀ, ਉਹਦੇ ਕੋਲ ਬੈਲਜੀਅਮ ਦੀ ਨਾਗਰਿਕਤਾ ਸੀ, ਇਹ ਉੱਥੇ ਜਾ ਵੜਿਆ।
ਹੂੰ
ਠੀਕ ਹੈ ਜੀ, ਉੱਥੇ ਜਾ ਵੜਿਆ।
ਜੀ।
ਫਿਰ ਇੱਥੇ ਇਹਨੇ ਇੱਕ ਜਿਹੜਾ ਐਫ ਰੈਜ਼ੀਡੈਂਸ ਕਾਰਡ ਹੁੰਦਾ ਕੋਈ, ਸ਼ਾਇਦ ਉਹ ਲੈ ਲਿਆ।
ਹੂੰ
ਉਹ ਤੋਂ ਅਗਾਂਹ ਕੈਂਸਰ ਦੇ ਇਲਾਜ ਵਾਸਤੇ ਇਹਨੇ ਮਤਲਬ ਕਿ ਸਵਿਟਜ਼ਰਲੈਂਡ ਬਣਾ ਬਣਾਇਆ ਸੀ ਪ੍ਰੋਗਰਾਮ, ਉਧਰ ਜਾਣਾ ਸੀਗਾ, ਤਾਂ ਉਹ ਤੋਂ ਪਹਿਲਾਂ ਭਾਰਤੀ ਏਜੰਸੀਆਂ ਨੇ ਕਹਿ ਲਓ ਕਿ ਗ੍ਰਿਫਤਾਰ ਕਰਵਾ ਦਿੱਤਾ।
ਹੂੰ
ਹੁਣ ਜਿਹੜਾ ਦਾਅਵਾ, ਕਿਉਂਕਿ ਤਹੱਵਰ ਰਾਣਾ ਨੂੰ ਲਿਆਉਣ ਤੋਂ ਬਾਅਦ ਇਹਦੀ ਖਬਰ ਆ ਗਈ, ਤੇ ਜਿਹੜੇ ਮੋਦੀ ਦੇ ਸਮਰਥਕ ਨੇ ਉਹ ਤੇ ਗਦਗਦ ਹੋਏ ਪਏ ਨੇ, ਉਹ ਤੇ ਕਿਸੇ ਨੂੰ ਬੋਲਣ ਨਹੀਂ ਦੇ ਰਹੇ।
ਜੀ। ਹੂੰ ਗਦ ਗਦ ਬਿਲਕੁਲ। ਹੂੰ
ਉਹ ਕਹਿੰਦੇ ਕਿਉਂ ਤੁਸੀਂ ਮੋਦੀ ਸਾਹਿਬ ਨੂੰ ਮਿਹਣਾ ਮਾਰਦੇ ਸੀਗੇ ਨਾ ਕਿ ਮੋਦੀ ਸਾਹਿਬ ਜਿਹੜੇ ਮਾੜੇ ਮੋਟੇ ਭੱਜ ਗਏ ਸੀਗੇ, ਮੋਦੀ ਸਾਹਿਬ ਤੇ ਸਮੁੰਦਰਾਂ ਤੋਂ ਪਾਰ ਵੀ ਪਹੁੰਚ ਸਕਦੇ ਆ, ਉਹ ਤਾਂ ਹੈ ਹੀ ਨਾਨ ਬਾਇਓਲੋਜੀਕਲ ਹੈ।
ਜੀ। ਹੂੰ ਜੀ, ਹੱਥ ਬਹੁਤ ਲੰਬੇ ਜੀ।
ਉਹ ਕਹਿੰਦੇ ਅਵਤਾਰ ਨੇ ਉਹ ਤਾਂ ਵੀ, ਉਹ ਦੇਖ ਲਓ ਵੀ ਉੱਥੋਂ ਵੀ ਜਾ ਕੇ ਰਗੜੀ ਤੁਰੇ ਆਉਂਦੇ ਆ।
ਹੂੰ
ਤੇ ਗੱਲ ਇਹ ਆ ਕਿ ਹੁਣ ਇਸ ਚੀਜ਼ ਨੂੰ ਇਹ ਦੇਖਿਆ ਜਾਣਾ ਚਾਹੀਦਾ ਇਸ ਆਧਾਰ ਤੇ ਕਿ ਕੀ ਉਹ ਹਵਾਲਗੀ ਜਿਹੜੀ ਹੋ ਜੂਗੀ ਛੇਤੀ। ਹਵਾਲਗੀ ਹੁੰਦੀ ਆ ਤਾਂ ਕੀ ਮਤਲਬ ਕਿ Mehul Choksi ਤੋਂ ਉਹ ਜਿਹੜੀ ਉਹਨੇ ਕਹਿ ਲਓ ਕਿ ਲਾਈ ਆ ਥੁੱਕ, ਉਹ ਸਾਰੀ ਪ੍ਰਾਪਤੀ ਹੋ ਜਾਊਗੀ। ਜਿਵੇਂ ਵਿਜੇ ਮਾਲੀਆ ਤਾਂ ਵੈਸੇ ਰੋਈ ਜਾਂਦਾ, ਕਹਿੰਦਾ ਕਹਿੰਦਾ ਕਿ ਜਿੰਨੀ ਮੈਂ ਕੀਤੀ ਕਰਾਈ ਹੈ ਯਾਰ, ਮੇਰੀ ਤਾਂ ਪ੍ਰਾਪਰਟੀ ਜ਼ਿਆਦਾ ਲੈ ਗਏ, ਦੁੱਗਣੇ ਤਾਂ ਲੈ ਗਏ ਨੇ।
ਹੂੰ ਜੀ।
ਤੇ ਇਹ ਹੁਣ ਦੇਖਣਾ ਹੋਏਗਾ ਦਿਲਚਸਪ। ਤੋਂ Mehul Choksi ਬਾਰੇ ਖਬਰ ਆ ਰਹੀ ਹੈ ਕਿ ਉਸ ਨੂੰ ਅਰੈਸਟ ਕੀਤਾ, ਤੇ ਪਰ ਗੱਲ ਇਹ ਕਿ ਫੌਰੀ ਤੌਰ ਤੇ ਹਵਾਲਗੀ ਨਹੀਂ ਹੁੰਦੀ, ਆਪਾਂ ਨੂੰ ਵੀ ਪਤਾ ਹੈ ਇਹਨਾਂ ਦੇਸ਼ਾਂ ਚੋਂ ਖਾਸ ਤੌਰ ਤੇ, ਕਿਉਂਕਿ ਬੈਲਜੀਅਮ ਦਾ ਜਿਹੜਾ ਕਾਨੂੰਨ ਹੈ ਸ਼ਾਇਦ ਉਹਦੇ ਵਿੱਚ ਅਪੀਲ ਪੈਂਦੀ ਆ, ਤਾਂ ਉਹਦੇ ਕੋਲ ਅਪੀਲ ਦਾ ਆਪਸ਼ਨ ਆ, ਤੇ ਉਹਨੇ ਵਕੀਲ ਵੀ ਜਿਹੜਾ ਹੈ ਨਾ ਉਧਰ ਦਾ ਜਿਹੜਾ ਸਭ ਤੋਂ ਚੋਟੀ ਦਾ ਵਕੀਲ ਹੈ ਆਪਣੀ ਪੈਰਵਾਈ ਵਾਸਤੇ ਖੜਾ ਕੀਤਾ ਹੈ।
ਹੂੰ ਜੀ ਬਿਲਕੁਲ। ਹੂੰ ਜੀ। ਹੂੰ ਜੀ।
ਬਾਕੀ ਦੇਖੋ ਹੁਣ ਚੌਕਸੀ ਦੀ ਚੌਕਸੀ ਕੰਮ ਆਉਂਦੀ ਹੈ ਕਿ ਜਾਂ ਫਿਰ ਇਹਦੀ ਚੌਕਸੀ ਦੀ ਚੌਂਕੜੀ ਇੱਥੇ ਮਰਵਾਉਂਦੇ ਤਿਹਾੜ ਜੇਲ੍ਹ ਚ ਲਿਆ ਕੇ।
ਹੂੰ ਚਲੋ ਉਹਦਾ ਤੇ ਹੁਣ ਇੰਤਜ਼ਾਰ ਹੀ ਕਰਨਾ ਪਵੇਗਾ ਕਿ ਭਾਈ ਅਵਤਾਰ ਸਾਹਿਬ ਹੁਣ ਕੀ ਕਰਦੇ ਨੇ।
ਹਾਂਜੀ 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 ਹਾਂਜੀ
ਜਿਵੇਂ ਮਿੱਤਰ ਵੀ ਕਹਿ ਰਹੇ ਨੇ ਕਿ ਪੀਬੀ ਪੀਬੀ ਇਕੱਤੀ ਜੀ ਕਹਿ ਰਹੇ ਨੇ ਕਿ ਮੋਦੀ ਤਾਂ ਅਵਤਾਰ ਹੈ ਜੀ, ਕੀ ਪਤਾ ਕਦੋਂ ਕੀ ਬਣ ਜਾਣ। ਖੈਰ ਚਲੋ, ਕੁਛ ਚੰਗਾ ਬਣੇ, ਦੇਸ਼ ਲਈ ਚੰਗਾ ਬਣੇ, ਇਸੇ ਦੀ ਆਪਾਂ ਆਸ ਰੱਖਦੇ ਹਾਂ। ਆ ਮਿੰਟੂ ਜੀ, ਮੈਂ ਨਾ ਜਿਹੜੀ ਖਬਰ ਦੀ ਗੱਲ ਕਰ ਰਿਹਾ ਸੀ, ਮੁੜ ਕੇ ਫਿਰ ਉਧਰ ਨੂੰ ਦੁਬਾਰਾ ਆਉਣਾ ਮੈਂ।
ਇੱਕ ਨਾ ਕੱਲ੍ਹ ਵੀ ਕਮੈਂਟ ਵੀ ਆਇਆ ਸੀ, ਮਜੀਠੇ ਦੇ ਇੱਕ ਪੰਪ 'ਤੇ ਇੱਕ ਕਤਲ ਹੋਇਆ, ਉਹ ਕਹਿੰਦੇ ਕਿ ਪੰਪ ਅਕਾਲੀ ਦਲ ਦੇ ਆਗੂ ਦੇ ਸੀਗਾ, ਜੋਧ ਸਿੰਘ ਸਮਰਾ ਹੋਰਿਆਂ ਦਾ ਪੰਪ ਹੈ ਉਹ। ਕੀ ਉੱਥੇ ਘਟਨਾ ਕੀ ਵਾਪਰੀ ਹੈ ਜੀ ਸਾਰੀ?
ਸਰ, ਤੁਹਾਨੂੰ ਪਤਾ ਜੋਧ ਸਿੰਘ ਸਮਰਾ ਕੌਣ ਹੈ?
ਜੀ।
ਆਪਣੀ ਜਿਹੜੀ ਲਾਈਫ ਹੁੰਦੀ ਹੈ ਨਾ, ਦੁਨੀਆ ਦੇ ਵਿੱਚ ਇੱਕੋ ਵੇਲੇ ਕਰੋੜਾਂ ਲੋਕ ਜੰਮਦੇ ਆ ਜਾਂ ਰਹਿ ਰਹੇ ਹੁੰਦੇ ਆ ਜਾਂ ਮਰਦੇ ਆ, ਕਰੋੜਾਂ ਲੋਕਾਂ ਦਾ ਜਿਹੜਾ ਇਹ ਮਤਲਬ ਕਿ ਇਸੇ ਤਰ੍ਹਾਂ ਦਾ ਹੀ ਆਵਾਗਮਨ ਹੈ ਨਾ।
ਹੂੰ ਜੀ ਜੀ। ਹੂੰ
ਉਹਨਾਂ ਚੋਂ ਸਰ ਇੱਕ ਅੱਧ ਪਰਸੈਂਟ ਹੁੰਦੇ ਆ ਜਿਹੜੇ ਫੇਮਸ ਹੁੰਦੇ ਆ, ਕੋਈ ਆਰਟਿਸਟ ਹੈ, ਕੋਈ ਨੇਤਾ ਹੈ।
ਹੂੰ ਜੀ।
ਫੇਮਸ ਹੋਏ ਲੋਕਾਂ ਦੇ ਵਿੱਚ ਉਹਨਾਂ ਨੂੰ ਲੱਖਾਂ ਲੋਕ ਜਾਣਦੇ ਹੁੰਦੇ ਆ, ਉਹਨਾਂ ਦੇ ਵਿੱਚੋਂ ਉਹਨਾਂ ਦਾ ਫਰੈਂਡ ਸਰਕਲ ਕੁਝ ਦਰਜਨ ਦਾ ਹੁੰਦਾ ਹੈ।
ਹੂੰ
ਉਸ ਫਰੈਂਡ ਸਰਕਲ ਚੋਂ ਇੱਕ ਜਾਂ ਦੋ ਐਸੇ ਹੁੰਦੇ ਆ ਜਿਹੜੇ ਭਰਾ ਹੁੰਦੇ ਆ, ਵਫਾਦਾਰ ਹੁੰਦੇ ਆ ਤੇ ਰਾਜ਼ਦਾਰ ਹੁੰਦੇ ਆ।
ਹੂੰ ਕਿਆ ਬਾਤ ਜੀ, ਕਿਆ ਬਾਤ।
ਜੋਧ ਸਿੰਘ ਸਮਰਾ ਉਹ ਹੈ ਮਜੀਠੀਏ ਦਾ। ਬਸ ਇਹਦੇ ਚ ਕਹਿ ਲਓ ਕਿ
ਫਿਰ ਤਾਂ ਫਿਰ ਤਾਂ ਅਕਾਲੀ ਦਲ ਦੇ ਨੇੜੂ ਆਗੂ ਨਾ ਕਹੀਏ ਨਾ, ਅਕਾਲੀ ਦਲ ਦਾ ਘੁਲਿਆ ਮਿਲਿਆ ਆਗੂ ਕਹੀਏ।
ਹੁਣ ਐਦੋਂ ਵੱਧ ਤਾਂ ਮੈਂ ਕੀ ਕਹਿ ਸਕਦਾ ਜੀ।
ਜੀ।
ਜੋਧ ਸਿੰਘ ਸਮਰਾ ਕਹਿ ਲਓ ਕਿ ਜਿਵੇਂ ਆਪਣੀ ਨਿੱਜੀ ਜ਼ਿੰਦਗੀ 'ਚ ਬਹੁਤ ਹੁਣ ਮੇਰਾ ਮੇਰਾ ਮਤਲਬ ਕਿ ਬਹੁਤ ਤਗੜਾ ਸਰਕਲ ਸੀਗਾ ਸੁੱਖ ਨਾਲ, ਫਰੈਂਡ ਸਰਕਲ ਅੱਜ ਵੀ ਹੈ, ਤਾਂ ਜਾਣ ਪਛਾਣ ਵੀ ਹੈ।
ਹੂੰ ਜੀ। ਹੂੰ
ਚਲੋ ਪਰਮਾਤਮਾ ਨੇ ਜਿੰਨੀ ਕੁ ਦਿੱਤੀ ਹੈ, ਇੱਕ ਪਛਾਣ ਹੈ ਕਿ ਜਾਣ ਪਛਾਣ ਸਭ ਕੁਛ ਹੈ ਨਾ।
ਜੀ। ਹੂੰ ਹੂੰ
ਪਰ ਤੁਸੀਂ ਹਰੇਕ ਨੂੰ ਥੋੜੀ ਭਰਾ ਬਣਾ ਲਓਗੇ, ਭਰਾ ਕਹਿ ਲਓਗੇ, ਭਰਾ ਤਾਂ ਇੱਕ ਅੱਧ ਹੀ ਹੈ ਯਾਰ।
ਬਿਲਕੁਲ। ਹੂੰ
ਐਨ ਜਿਹੜੇ ਉਹ ਯਾਰ ਆ ਵੀ ਭਰਾ ਮੇਰਾ, ਆ ਵੀ ਭਰਾ, ਉਹ ਸਮਝ ਲਓ ਉਹ ਭਰਾ ਤੇ ਦਾ ਹੀ ਗੇੜਦੇ ਆ।
ਜੀ, ਸੱਚੀ ਗੱਲ।
ਸਿੱਧੀ ਗੱਲ ਦੱਸਾਂ, ਭਰਾ ਇੱਕ ਅੱਧ ਹੁੰਦਾ ਜੀ, ਯਾਰੀ ਦੋਸਤੀ ਚ ਭਰਾ ਇੱਕ ਅੱਧ ਬਣਦਾ।
ਹੂੰ
ਜਦੋਂ ਆ ਵੀ ਮੇਰਾ ਭਰਾ, ਆ ਵੀ ਮੇਰਾ ਭਰਾ ਵੀ, ਉਹ ਭਰਾ ਨਹੀਂ ਬਣਾ ਰਿਹਾ, ਉਹ ਦਾ ਲਾ ਰਿਹਾ।
ਇੱਕ ਅੱਧ ਹੀ ਹੁੰਦਾ, ਤੁਹਾਡੇ ਪਰਛਾਵੇਂ ਵਰਗਾ ਹੁੰਦਾ ਜਿਹੜਾ ਜਮਾਂ।
ਜਿਹੜਾ ਬਿਲਕੁਲ ਤੁਹਾਡੇ ਸੁੱਖ ਦੁੱਖ ਦਾ ਸਾਥੀ, ਉਹਨੂੰ ਤੁਹਾਡੇ ਬੈਂਕ ਬੈਲੈਂਸ।